ਵੀ ਸਤਿ ਸ਼੍ਰੀ ਅਕਾਲ ਭਰਾਵਾਂ ਨੂੰ ਸੱਦਿਆ ਸਾਡੇ ਪਹਿਲੇ ਦੰਦੇ ਤੇ ਆ ਜਾਂਦੇ ਬੜੀ ਮਿਹਰਬਾਨੀ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰੇ ਦਾ ਅੱਜ ਜਦੀ ਥਾਰੇ ਪੰਜਾਬ ਦੇ ਠੇਕੇਦਾਰ ਹੈ ਜਿਹੜੇ ਸਾਰੇ ਉਹਨਾਂ ਦੇ ਬੈਸਪਦਾਨਾ ਕੋਈ ਫਰੇਡਰ ਦੇ ਮੈਂਬਰ ਇਕੱਠੇ ਹੋਈ ਹੈ ਪੱਟੇ ਦੋ ਮੁੱਤੇ ਹੈ ਸਰਕਾਰ ਦੇ ਸਾਡੇ 3 ਸਾਲ ਕੋਈ ਕੰਮ ਨਹੀਂ ਲਾਇਆ ਹੁਣ ਕੰਮ ਲਾ ਰਹੀ ਹੈ ਉਹਨਾਂ ਦੇ ਬਹੁਤ ਪੱਟੇ ਮੁੱਤੇ ਜਿਹੜੇ ਪੰਜਾਬ ਨਾਲ ਵੀ ਜੁੜਿਆ ਹੈ ਸਰਕਾਰ ਦੇ ਫਾਇਦੇ ਨਾਲ ਵੀ ਜੁੜਿਆ ਹੈ ਪੰਜਾਬ ਦੇ ਲੋਕਾਂ ਦੇ ਹਿੱਤ ਵਿੱਚ ਵੀ ਹੈ

ਸਾਂਗਰ ਕੇ ਮੈਨਿੰਗ ਬਹੁਤ ਮਹਿੰਗੀ ਹੈ ਜਦੋਂ ਅਸੀਂ ਆਵਾਂਗੇ ਤੇ ਮੈਨਿੰਗ ਨੂੰ ਮੁਕਤ ਵੰਗੋ ਕਰਦੇ ਆਂਗੇ ਘੱਪਲੇ ਬੰਦ ਕਰਦੇ ਆਂਗੇ ਕੇਜਰੀਵਾਲ ਨੇ ਕਿਹਾ ਸੀ ਵੀ ਅਸੀਂ ਮੈਨਿੰਗ ਤੋਂ 9000 ਕਰੋੜ ਕੱਢ ਕੇ ਪੰਜਾਬ ਦੇ ਡਿਵੈਲਪਮੈਂਟ ਤੇ ਲਾਵਾਂਗੇ ਪਰ ਬੜੇ ਦੁੱਖ ਦੀ ਗੱਲ ਹੈ ਕਿ ਸਾਡੇ 3 ਸਾਲ ਬੀਤਣ ਤੋਂ ਬਾਅਦ ਵੀ ਇੱਕ ਮੈਨਿੰਗ ਦੀ ਕੋਈ ਪੱਕੀ ਪੌਲਤੀ ਹੀ ਨਹੀਂ ਬਣਾ ਸਕੀ ਪਤਾ ਹੀ ਨਹੀਂ ਇਹਨਾਂ ਨੂੰ ਵੀ ਮੈਨਿੰਗ ਬਾਰੇ ਕਰਨਾ ਕੀ ਹੈ ਜਦੋਂ ਕਾਂਗਰਸ ਸਰਕਾਰ ਦੀ ਜਾਂ ਕਾਲੀ ਸਰਕਾਰ ਦੀ ਉਦੋਂ ਸਾਡਾ ਜਿਹੜਾ ਪੱਥਰ ਆ ਛੜਕੇ ਦੇ ਪੈਨਲ ਆ ਮੋਟਾ ਉਹ ਸਾਨੂੰ 22 ਰੁਪਏ ਫਟਾਉਂਦਾ ਸੀ ਬੱਜਰੀ ਦੀ ਜਿਹੜੀ ਉਹ ਸਾਨੂੰ 28 ਰੁਪਏ ਫਟਾਉਂਦੀ ਸੀ ਰੇਤਾ ਸਾਨੂੰ 70 ਰੁਪਏ ਪੰਟ ਲਾਉਂਦਾ ਸੀ ਅੱਜ ਇਹਨਾਂ ਦੇ ਹਾਲਾਤ ਇਹ ਹੈ ਵੀ ਜਿਹੜਾ ਮੋਟਾ ਪੱਥਰ ਹੈ ਉਹ 43 ਰੁਪਏ ਬੱਜਰੀ 45 ਤੋਂ 47 ਰੁਪਏ ਤੇ ਰੇਤਾ 120 ਰੁਪਏ ਇਹ ਤਾਂ ਰੇਟ ਹੁਣ ਦੱਸਦੇ ਇਹ ਰੇਟ ਹੈ ਪਰ ਇੰਨਾਂ ਰਿੱਟਾਂ ਤੇ ਵੀ ਕੰਮ ਕਰਨ ਨਾਲ ਤੇ ਮਾਲ ਹੈ ਨਹੀਂ ਸਾਰੇ ਪੰਜਾਬ ਚ ਕ੍ਰੈਸ਼ਰ ਬੰਦ ਹੈ ਪਤਾ ਨਹੀਂ ਉਹ ਕਿਹਦੇ ਧਰਕੇ ਕਰਕੇ ਬੰਦ ਹੈ ਕਿਹਦੀ ਪਾਲਿਸੀ ਕਰਕੇ ਬੰਦ ਹੈ ਸਾਡੇ ਆਪਣੇ ਮੰਤਰੀ ਜਿਹੜੇ ਮੈਨਿੰਗ ਦੇ ਵੀਂਦਰ ਗੋਲ ਜੀ ਬੜੇ ਦੁੱਖ ਦੀ ਗੱਲ ਹੈ ਤੇ ਹਾਸੇ ਵਾਲੀ ਗੱਲ ਵੀ ਹੈ ਕਹਿੰਦੇ ਅਸੀਂ ਲੋਕਾਂ ਦੇ ਵਿਚਾਰ ਲੈਦੇ ਹਾਂ ਪਾਲਿਸੀ ਬਣਾਉਣ ਵਾਸਤੇ ਮੰਤਰੀ ਸਾਨੂੰ ਬੇਨਤੀ ਹੈ ਵੀ ਢੂੜ ਸਾਲ ਹੋਰ ਖੜ੍ਹਜੋ ਫੇਰ ਮੈਂ ਪਾਲਿਸੀ ਬਣਾਇਓ ਹਜੇ ਪਾਲਿਸੀ ਬਣਾਉਣ ਦੀ ਤੁਹਾਨੂੰ ਕੋਈ ਲੋੜ ਨਹੀਂ ਹੋਣ ਜੇ ਪਾਲਸੀ ਨਹੀਂ ਬਣਦੀ ਜੇ ਮੈਨਿੰਗ ਦੀ ਇਹ થઈ ਨਹੀਂ ਕਰਦੇ ਤਾਂ ਇਹ ਗਵਰਨਮੈਂਟ ਭੁੱਲ ਜੇ ਵੀ ਪੰਜਾਬ ਦੀ ਡਿਵੈਲਪਮੈਂਟ ਹੋਊਗੀ ਜਾਂ ਉਹਨੂੰ ਗਰੀਬ ਘਰ ਪਾਲੂਗਾ ਅਸੀਂ ਤਾਂ ਇਹ ਕਹਿੰਦੇ ਆ ਵੀ ਸਰਕਾਰ ਨੂੰ ਕਾਲੀ ਦੇ ਕਾਂਗਰਸ ਦੇ ਪਛਲੇ ਪੈਣੇ ਚਾਹੀਦੇ ਵੀ ਉਹ ਘਫਲੇ ਕਰਕੇ ਵੀ ਬਾਈ ਦੇ ਪੱਥਰ ਕਿਵੇਂ ਦੇਈ ਜਾਂਦੇ ਸੀ ਕਿਉਂ ਉਹ ਜੀ ਪਾਲਸੀ ਬਣਾ ਲੈਨੇ ਵੀ ਉਹ ਘਫਲੇ ਕਰਕੇ ਖਾ ਕੇ ਵੀ ਬਾਈ ਨਹੀਂ ਪੱਥਰ ਦੇ ਦੇਈ ਸੀ ਉਹ ਕਿਵੇਂ ਦੇ ਦੇਈ ਸੀ ਇਹ ਤਾਂ ਦਿੱਤੀ ਬੰਦ ਕਰਦੇ ਖੰਡ ਸਾਡੇ ਤਿੰਨ ਸਾਲ ਇਹ ਸਰਕਾਰ ਨੇ ਕੋਈ ਕੰਮ ਨਹੀਂ ਲਾਇਆ ਹੁਣ ਇਹਨਾਂ ਨੇ ਲਿੰਕ ਰੋੜਾਂ ਦੇ ਕੰਮ ਲਾਇਆ ਸਾਡੇ ਵਾਸਤੇ ਉਹਦੇ ਚ ਕੀ ਹੁੰਦਾ 1 25 ਐਮ ਐਮ ਲੌਕ ਤੇ ਪਹੀ ਹੁੰਦੀ ਹੈ 25 ਐਮ ਐਮ ਪਹਿਲਾਂ ਸਾਡੀ ਇੱਕ ਸਾਲ ਦੀ ਉਹਦੀ ਗਰੰਟੀ ਹੁੰਦੀ ਹੈਗੀ ਤੇ ਉਸ ਤੋਂ ਬਾਅਦ ਚ ਅਸੀਂ ਫ੍ਰੀ ਹੋ ਜਾਂਦੇ ਸੀ ਤੇ ਸ਼ਰਤ ਤਿੰਨ ਚਾਰ ਸਾਲ ਤੱਕ ਚੱਲਦੀ ਸੀ ਉਹ ਤੋਂ ਬਾਅਦ ਛੱਡ ਕੇ ਚੱਲਦੀ ਸੀ ਤਿੰਨ ਸਾਲ ਹੀ ਚੱਲਦੀ ਹੁਣ ਇਹਨਾਂ ਨੇ ਪੰਜ ਸਾਲ ਜ਼ਰੂਰੀ ਕਰਤੀ خوشی خوشی دیں دی بینتی ہے جا سکس گمراہ کر رہے سڑکیں ਅਸੀਂ 5 ਸਾਲ ਦੀ ਮੇਨਟੇਨੈਂਸ ਦੇ ਇਹਨੂੰ ਤਿਆਰ ਹੈ ਸਾਨੂੰ ਕੋਈ ਪ੍ਰੋਬਲਮ ਨਹੀਂ ਪਰ ਇਹ ਸ਼ਰਤਾਂ ਨੂੰ ਪ੍ਰੋਪਰਲੀ ਟੈਕਨੀਕਲ ਤਰੀਕੇ ਨਾਲ ਡਿਜ਼ਾਈਨ ਕਰਾਵੇ ਜਿਹੜਾ ਕੋਈ ਮਟੀਰੀਅਲ ਬਣਦਾ ਉਹ ਦੇਵੇ ਕਿ ਅਸੀਂ 5 ਸਾਲ ਦੀ ਮੇਨਟੇਨੈਂਸ ਦੇ ਇਹਨੂੰ ਤਿਆਰ ਹੈ ਦੂਜੀ ਗੱਲ ਸਰ ਸਰ ਤਾਂ ਮੇਨਟੇਨੈਂਸ ਨੂੰ ਤਾਂ ਕਹਤਾ ਕਿ 25 ਫੁੱਟ ਦਾ ਰਸਤਾ ਸਰਕਾਰੀ ਹੈ ਤਾਂ ਉਹ ਜ਼ਿਮੀਦਾਰਾਂ ਨੇ 10 ਫੁੱਟ ਦੇ ਇੱਕ ਪਾਸੇੋਂ 8 ਫੁੱਟ ਦੇ ਇੱਕ ਪਾਸੇੋਂ ਵੱਡਿਆ ਹੈ ਟ੍ਰਾਂਸਪੋਰਟ ਦੀਆਂ ਛੜਕਾਂ ਵੀ ਬਹੁਤ ਮੁਸ਼ਕਲ ਨਾਲ ਬੰਦੀ ਹੈ ਜਿਹਾ ਕਿ ਦੇਖਿਆ ਤੁਹਾਨੂੰ ਬਹੁਤ ਸਾਰੇ ਚਿੱਠੀਆਂ ਆ ਕੇ ਡੇਟਿੰਗ ਹੀ ਦਿੱਤੀਆਂ ਆ ਬੀਜਿਆ ਛੜਕਟੇ ਹੋਏ ਤੇ ਕਿਸਾਨ ਜੁਨੀਅਰੋਂ ਤੋਂ ਜਾਂ ਅਫਸਰ ਕੰਨੀ ਕਰਨਾ ਦਾ ਕੰਮ ਤੋਂ ਕੋਈ ਅਫਸਰ ਉਤੇ ਐਕਸ਼ਨ ਨਹੀਂ ਲੈਂਦਾ ਹੁਣ ਜਿਹੜੀ ਹਾਬ ਡਿਸੀਬਿਟੀ ਹੁੰਦਾ ਨੇ ਜਰੂਰ ਥੋੜਾ ਜਿਹਾ ਐਕਸ਼ਨ ਲਿਆ ਦੀਗਾ ਉਹਨੇ ਤੇ ਸਰਕਾਰ ਇੱਕ ਦੋ ਸਰਕਾਰਾਂ ਸਹੀ ਵੀ ਹੋ ਜੇ ਜਿੰਨਾ ਚਿਰ ਸਰਕਾਰ ਸਰਕਾਰੀ ਰਸਤਿਆਂ ਨੂੰ ਚੌੜਾ ਨਹੀਂ ਕਰਦੀ ਜੇ ਰਸਤਾ ਨੂੰ ਚੌੜਾ ਕਰੂਗੀ ਸੋਤੇ ਬਨਵਾਤੇ ਰਸਤਿਆਂ ਤੇ ਰੱਖਤੀ ਲੱਗ ਜਾਣਗੇ ਸਰਕਾਰ ਨੂੰ ਵੀ ਫਾਇਦਾ ਸਰਕਾਰੀ ਪ੍ਰੋਪਰਟੀ ਖਰਾਂਦੇ ਹੱਥ ਚ ਆ ਜੂਗੀ ਰਸਤਿਆਂ ਨੂੰ ਚੌੜਾ ਨਹੀਂ ਕਰਦੀ ਰਸਤੇ ਤੇ ਮਿੱਟੀ ਪਾ ਕੇ ਉਹਨਾਂ ਨੂੰ ਸਹੀ ਲੈਵਲ 'ਚ ਨਹੀਂ ਕਰਦੀ 93 ਪਿੰਡوں ਲੱਖ ਕਰੋੜੀਆਂ ਸੜਕਾਂ ਉਹ ਨਾਈ ਬਣਾਉਂਦਾ ਚੰਗਾ ਨਹੀਂ ਇਹ ਤੁਹਾਡੇ ਪੱਤਰਕਾਰ ਭਰਾਵਾਂ ਦੇ ਮਾਧਿਅਮ ਤੇ ਸਰਕਾਰ ਨੂੰ ਦੱਸਦੇ ਮੋ ਟਿਕਰੀ ਹਟ ਗਈ ਨਹੀਂ ਖਰੇ ਟੁੱਟ ਜਾਣੀਆਂ ਪੈਸਾ ਖਰਾਬ ਹੀ ਹੈ ਜਾਂ ਤੁਸੀਂ ਪ੍ਰੋਪਰ ਇਹਨੂੰ ਡਿਜ਼ਾਈਨ ਕਰਾਓ ਟੈਂਕ ਗਾੜੀ ਡਿਜ਼ਾਈਨ ਕਰਾਓ ਟੈਂਕ ਗਾੜੀ ਡਿਜ਼ਾਈਨ ਕਰਾ ਕੇ ਸਾਨੂੰ ਮਿੱਟੀ ਦਿਓ ਪਹਿਲਾਂ ਮਿੱਟੀ ਦੀ ਜ਼ਿੰਮੇਦਾਰੀ ਲੈਂਦੇ ਸੀ ਮਿੱਟੀ ਹੁਣ ਕੋਈ ਜ਼ਿੰਮੇਦਾਰ ਕਸਾਮ ਜਿਹਨਾਂ ਇੰਨੇ ਮਜ਼ਬੂਤ ਆ ਕੋਈ ਜ਼ਿੰਮੇਦਾਰ ਮਿੱਟੀ ਨਹੀਂ ਦਿੰਦਾ ਇੱਕ ਪਈਆ ਮਿੱਟੀ ਵੇਦਾ ਟਾਲੇ ਪਾ ਤੇ ਹੈ ਜੀ ਠੇਕੇਦਾਰ ਮਿੱਟੀ ਪਾ ਨਹੀਂਦਾ ਕਿਉਂਕਿ ਤੁਹਾਨੂੰ ਪੈਸੇ ਨਹੀਂ ਮਿਲਦੇ ਸਾਡੀਆਂ ਬੰਦੀਆਂ ਸ਼ਰਤਾਂ ਦੀਆਂ ਕੰਨੀਆਂ ਡੁੱਟਦੀਆਂ ਇਹ ਕੰਨੀਆਂ ਡੁੱਟਦੀਆਂ ਉਹ ਫਿਰ ਪ੍ਰੈਸ ਚ ਵੀ ਜਾਂਦੀਆਂ ਉਹ ਚ ਫਿਰ ਕਿ ਮਟੀਰੀਅਲ ਮਾੜਾ ਹੈ ਅਸੀਂ ਆ ਉਹਦਾ ਦੁੱਖ ਹੁਣ ਸੁਣ ਕੇ ਰੋਣੇ ਵੀ ਮਟੀਰੀਅਲ ਵਿਚਾਲੋ ਜਿੰਦਾ ਮਰਜੀ ਚੱਕਾ ਕਰ ਲੈ ਸਾਡਾ ਮਟੀਰੀਅਲ 100% ਹੁੰਦਾ ਹੈ ਪਰ ਕੰਨੀਆਂ ਫੇਰੀ ਹਟਣ ਗਿਆ ਜੇ ਸਰਕਾਰ ਤੁੰਨੂੰ ਪ੍ਰੋਪਰ ਮਿੱਟੀ ਦੇਉਗੀ ਪ੍ਰੋਪਰ ਟੈਕਨੀਕਲ ਅਚਾਹੀ ਸਹੂਲਤ ਦੇਉਗੀ ਇਹ ਦੋ ਸਾਡੀਆਂ ਪਰਾਭਗੋਲੇ ਦੇਤੀ ਸੀ ਕਿ ਸਰਕਾਰ ਕਿਰ ਬਚਾਓ ਵੀ ਰਹਿਤੀ ਕਲੀਅਰ ਕਰੇ ਪ੍ਰੋਪਰ ਪਾਲਸੀਆਂ ਰਵੇ ਛੜਕਾ ਵਾਸਤੇ ਹੁਣ ਸਫੇ ਬੇਤਮੰਤ ਜਵਾਂ ਦੀ ਇਹਨਾਂ ਠੇਕੇਦਾਰ ਪਸਾਲੇ ਦੀ ਪੰਜਾਲ ਦੀ ਮੇਨਟੇਨੈਂਸ ਰੱਖ ਲਈ। ਇਹ ਠੇਕੇਦਾਰ ਵੀ ਪੰਜਾਬ ਦੇ ਵਿਚਿੰਦੇ ਐ। ਠੇਕੇਦਾਰਾਂ ਦੀਆਂ ਬੋਟਾਂ ਇੱਕ ਠੇਕੇਦਾਰ ਕੋਲ ਦੋ ਦੋ ਬੰਦਾ ਕੰਮ ਕਰਦਾ ਐ। ਠੇਕੇਦਾਰ ਚੋਰ ਨਹੀਂ। ਪੰਜਾਲ ਦੀ ਮੇਨਟੇਨੈਂਸ ਰੱਖੋ। ਇਥੇ ਸੀ ਉਹ ਤਾਂ ਉਹਨਾਂ ਦੇ ਛਤਾਲ ਦੀ ਰੱਖ ਲਓ। ਸਾਡੇ ਤੋਂ ਆਪਣਾ ਚੱਲੋ 17ਾਲ ਵੀ ਦੇਵਾਂਗੇ। ਪਰ ਮੁਫਤੋਂ ਮੁਫਤੀ ਜਾਂ ਗਲਤ ਤਰੀਕੇ ਨਾਲ ਸਰਕਾਰ ਨੂੰ ਜਾਂ ਅਫਸਰ ਨੂੰ ਨਰਾ ਕਰਦੇ ਐ। ਨੁਮਰਾ ਕੰਤਰੀਕੇ ਨਾਲ ਸ਼ਰਤਾਂ ਨਹੀਂ ਬਣੀਆਂ ਪੰਜਾਬ ਦੀ ਡਵੈਲਪਮੈਂਟ ਨਹੀਂ ਹੋਣੀ ਸਰਕਾਰ ਦਾ ਪੈਸਾ ਬਿਲਕੁਲ ਖਰਾਬ ਹੋਊਗਾ ਤਾਂ ਮੇਰੀ ਤੀ ਹੈ ਵੀ ਉਹਨੂੰ ਚੰਗੀ ਤਰ੍ਹਾਂ ਇੱਕ ਕਮੇਟੀ ਬਣਾਈ ਜਾਵੇ ਸੁਨੇ ਜਾਵੇ ਸੁਣ ਕੇ ਪੂਰੀ ਪਾਲਿਸੀ ਬਣਾ ਕੇ ਸ਼ੁਰੂਆਤ ਕਰਾਈ ਜਾਵੇ ਤੇ ਮੈਨਿੰਗ ਜਿਹੜੀ ਮੈਨਿੰਗ ਦੀ ਪਾਲਿਸੀ ਜ਼ਾਦਿਰਾਂ ਕੇ ਮਾਰੇ ਮੈਨਨ ਕ ਲਾਗੂ ਕਰੀ ਕੀਤੀ ਜਾਵੇ ਤਾਂ ਕਿ ਸਹੀ ਮਟੀਰੀਅਲ ਆ ਕੇ ਪੰਜਾਬ ਦੀ ਅਸਲੀ ਡਵੈਲਪਮੈਂਟ ਕਰੇ ਇਹ ਸ਼ੋਰਟਿਕਾ ਬੰਕਰ ਨਹੀਂ ਅਸੀਂ ਅਜੇ ਨਹੀਂ ਸ਼ੋਰਟ ਟੈਂਡ ਲੌਂਗ ਕਿੰਨੇ ਲਾਉਂ ਜਿਹੜੀ 105 ਸਾਲ ਦੀ ਮੈਚਨਾਂ ਦੇ 10 ਡਾਲਰ ਲਾਏ ਐ ਉਹਦੇ ਸਾਡੀ ਐਸੋਸੀਏਸ਼ਨ ਵੱਲੋਂ ਉਹਦਾ ਪੂਰਨ ਬਾਈਕਾਟ ਹੈ ਜੀ ਜਿੰਨਾ ਚਿਰ ਇਹ ਸਹੀ ਸਪੈਸ਼ਲ ਨਾ ਕਰਦੇ ਅਸੀਂ ਪੰਜਾਬ ਵਿੱਚ ਕੋਈ ਟੈਂਡਰ ਨਹੀਂ ਪਾਵਾਂਗੇ। ਵਾਲੀਆ ਜੀ ਤੁਸੀਂ ਹਜੇ ਤੱਕ ਕਿਸ ਸਰਕਾਰ ਨਾਲ ਕੋਈ ਫਰਕ ਤੋਂ ਕੰਮ ਕੋਈ ਕੀਤਾ ਹੈ ਜਾਂ ਹਜੇ ਨਹੀਂ ਕੀਤਾ ਹੈ। ਖੰਨੂ ਫੈਕਟਰੀ ਮੰਡੀ ਬੋਰਡ ਨੇ ਸੱਦਿਆ ਸੀਗਾ 4 ਘੰਟਿਆਂ ਦੇ ਨੋਟ ਤੇ ਰਾਤ ਨੂੰ 10 ਵਜੇ ਫੋਨ ਆਇਆ ਵੀ ਤੜਕੇ 10 ਵਜੇ ਆਜੋ। ਮੈਂ ਤਾਂ ਨਹੀਂ ਜਾ ਸਕਿਆ ਸਾਡੇ 5-6 ਬੰਦੇ ਗਏ ਸੀ। ਉਹਨਾਂ ਨੇ ਬੇਨਤੀ ਕੀਤੀ ਸੀ ਵੀ ਤੁਸੀਂ ਪ੍ਰੋਪਰ ਮੀਟਿੰਗ ਰੱਖੋ ਸਾਡੀ ਐਸੋਸੀਏਸ਼ਨ ਨਾਲ ਐਕਟਿਵਸਟ ਤੁਸੀਂ ਅਸੀਂ ਦੱਸਾਂਗੇ ਸਾਡੀ ਪ੍ਰੋਬਲਮਾਂ ਤੁਸੀਂ ਵੀ ਦੱਸੋ ਆਦਿ ਪਰ ਉਹਨਾਂ ਆਪਾਂ ਖੁੱਲ੍ਹ ਕੇ ਗੱਲ ਕਰਕੇ ਕੋਈ ਵਿਚਲਾ ਰਾਹ ਲੱਭ ਕੇ ਥੋੜੀ ਜਿਹੀ ਕੰਮ ਕਰਾਂਗੇ ਪਰ ਫੈਕਟਰੀ ਸਾਹਿਬ ਨੇ ਕੀ ਕੀਤਾ ਕਿ ਨੇ ਹੁਣ ਚੋਪੀਆਂ ਲਗਾ ਮੇਂ ਦਿਪਕ ਚਾਰ ਘਿਲਾਂ ਦੇ ਤਰਨਤਾਰ ਪਠਾਨਕੋਟ ਬਠਿੰਡਾ ਤੇ ਬਰਨਾਲੇ ਦੇ ਟੈਂਟਰ ਲਾਈ ਹੈ ਐ ਐਕਸਪੈਰੀਮੈਂਟ ਵਾਸਤੇ ਜੀਜੇ ਕੋਠਕ ਪਾਤੇ ਸਾਰੇ ਪੰਜਾਬ ਚ ਲਾ ਦੇਵਾਂਗੇ ਨਹੀਂ ਤਾਂ ਫਿਰ ਇੱਕ ਸੋਥਾ ਦਾ ਕਰਦੇ ਜੇ ਦੇਖੋ جی بٹنڈے جیسے نبی کروڑی ایک میٹنگ کر بھی, ایک بھی پر سننے نہیں چنگی ماڑی گل چنگی بھی برہم بنا دو برہم تو ਕਿੰ ਮੀਟਰ ਦੇ ਬਾਟਰ ਕਿ ਉਹ ਤੋਂ ਵੀ ਅੱਛੇ ਨੇ ਸਾਡੇ ਬੰਗੇ ਜੀ ਆਈ ਤੁਹਾਡੇ ਟੈਕਨੀਕਲੀ ਤਾਂ ਕੋਈ ਗੱਲ ਕਰਦੇ ਹੀ ਬਹੁਤ ਗੱਲਾਂ ਸਹੀ ਗੱਲ ਮਤਲਬ ਕਿ ਨਹੀਂ ਇਸ ਤੇ ਚੜਦੀ ਉੱਤ ਥੋੜਾ ਜਿਹਾ ਤੇ ਆ ਕਿ ਇਹਨਾਂ ਨੂੰ ਲੈਟਰ ਪੈਡ ਤੇ ਐਸੋਸੀਏਸ਼ਨ ਦੇ ਤੇ ਲੈਸ ਤੇ ਪ੍ਰੋਬਲਮ ਹੋਵੇ ਭੇਜਦੇ ਨਹੀਂ ਤੇ ਇਹ ਵੀ ਕਹਿੰਦੇ ਵੀ ਸਾਡੇ ਮਿਲ ਕੇ ਮੀਟਿੰਗਾਂ ਕਰੋ ਬਾਕੀ ਸਰਕਾਰਾਂ ਮੇਲੇ ਐਸੋਸੀਏਸ਼ਨ ਮੀਟਿੰਗਾਂ ਹੁੰਦੀਆਂ ਦੀ ਤਿੰਨਵੇਂ ਜਵਾਦ ਮੀਟਿੰਗ ਹੋ ਜਾਂਦੀ ਹੈਗੀ ਪਰ ਤੁਹਾਨੂੰ ਕੋਈ ਯੋਜਾ ਵੀ ਨਹੀਂ ਆਉਂਦੀ ਇਹਨਾਂ ਨਾਲ ਹਾਂਜੀ ਅੱਗੇ ਮਿਲ ਕੇ ਕਰਦੇ ਅੱਜ ਪਹਿਲਾਂ ਵੀ ਇਹ ਤਾਂ ਕਿਉਂਕਿ ਇਸ ਕੰਟ੍ਰੈਕਟ ਦਾ ਪਰਮੇਸ਼ਾਹ। ਇਹ ਵੀ ਕੋ ਡਿਵੈਲਪ ਹੋਇਆ ਦਾਅਮਨ ਹੈ ਨਾ ਦੇਵੀ ਤੋਂ ਜਾ ਸਰਕਾਰ ਤੋਂ ਦਿੱਲੀ ਦੇ ਜਿਹੜੇ ਫਾਰਮਰ ਦੇ ਜਿਹੜੀ ਦੇ ਠੇਕੇਦਾਰ ਆਖੇ ਉਹਨਾਂ ਨੂੰ ਜਿਹੜੇ ਠੇਕੇ ਦਿੱਤੇ ਜਾ ਰਹੇ ਦਿੱਤਾ ਜੀ ਇੱਕ ਉਹਨਾਂ ਹੀ ਅਧੀਕ ਹੈ ਤਾਂ ਉਹਨਾਂ ਹੀ ਟੈਂਡਰ ਪਾਉਣੇ ਹੈ ਜੀ ਗਵਰਨਮੈਂਟ ਨੇ ਇੱਕ ਰੇਟ ਨਿਚੇ ਦਿੱਤਾ ਹੈ ਸਾਡੀ ਵੀ ਉਹ ਰੇਟਾਂ ਤੱਕ ਅਸੀਂ ਟੈਂਡਰ ਪਾ ਸਕਦੇ ਹਾਂ ਅਸੀਂ ਉਹਨੂੰ ਭੇਜਦੇ ਕਿ ਟਿਕਰ ਟੈਂਡਰ ਪਾਇ ਵੀ ਰੇਟ ਬਹੁਤ ਬੜਾ ਅਸੀਂ ਜਿਹੜੇ ਗਵਰਨਰ ਦੇ ਰੇਟਾ ਤੋਂ 2% ਘੱਟ ਟੈਂਡਰ ਪਾਈ ਪਰ ਜਿਹੜੇ ਆਪਣੇ ਪੀਡਬੀਟੀ ਮੰਤਰੀ ਐ ਤੇ ਈਟੀਓ ਸਾਹਿਬ ਉਹਨਾਂ ਦਾ ਇੱਕ ਨਾਦਰਸ਼ਈ ਫਰਮਾਨ ਆ ਗਿਆ ਵੀ 10% ਟੈਂਡਰ ਲੈਸ ਕਰੋ ਅਧਿਆਨਲਾਈਨ ਟੈਂਡਰ ਮੰਦੀ ਨਹੀਂ ਅਗੇ ਤੇ 2% ਪਾਉਗੇ ਤਾਂ 10% ਅਸੀਂ ਟੈਂਡਰ ਲੈ ਲਈ ਕਿਤੇ ਉਹਨੇ ਵੀ ਸਾਡੇ ਟੈਂਡਰ ਰੱਦ ਕਰ ਦਿੱਤੇ ਇਹ ਟੈਂਡਰ ਹੋਲਤੇ ਹੋਲ ਕੇ ਜੇ ਉਹਨੇ 24 25 ਵਰਨ ਟੈਂਡਰ ਲੈਫ ਕਰਾਉਂਦੇ ਆ ਅਬਰ ਉਹ ਜੇ ਕੰਮ ਹੋਣਗੇ